ਤੁਹਾਡਾ ਵਕਤ ਜਦੋਂ ਬਾਬਾ ਜੀ ਨੇ ਬਦਲਿਆ ਨਾ ਤੇ ਦੁਨੀਆ ਖੜ ਖੜ ਕੇ ਦੇਖੇਗੀ ਕਿ ਇਹ ਤੁਹਾਡੇ ਜੋਗਾਗਾ ਹੀ ਨਹੀਂ ਸੀ ਐਡ ਵੀ ਅੱਗੇ ਕਿੱਦਾਂ ਨਿਕਲ ਗਿਆ ਜਦੋਂ ਮਾਲਕ ਨੇ ਬਾਹ ਫੜ ਲਈ ਨਾ ਤੇ ਫੇਰ ਤਾਂ ਇੱਥੇ ਦੁਨੀਆ ਦੀ ਕੋਈ ਐਸੀ ਸ਼ਕਤੀ ਨਹੀਂ ਗਈ ਜਿਹੜੀ ਤੁਹਾਨੂੰ ਪਿੱਛੇ ਗਈ ਸਕਦੀ ਹੋਵੇ ਜਦੋਂ ਮੁਕੱਦਰਾਂ 'ਚ ਉਹਨੇ ਤਰੱਕੀਆਂ ਬਖਸ਼ਤੀਆਂ ਨਾ ਤੇ ਫੇਰ ਲੌਜਿਕ ਨਹੀਂ ਕੰਮ ਆਣੇ ਤੇ ਸਾਰਿਆਂ ਨੂੰ ਜਵਾਬ ਮਿਲ ਜਾਣਾ ਜਿਹੜੇ ਤੁਹਾਨੂੰ ਕੰਦੇ ਸੀ कि तेरा कुछ भी नहीं बनना सारी उम्र ही तू इत्थे रहना जदों बाबे ने चाहे ना उन्हें हथों चुक के अर्शਾਂ ਤੇ ਬਿਠਾ ਦੇਣਾ ਤੁਹਾਨੂੰ ਸੋ ਆਪਣੇ ਗੁਰੂ ਤੇ ਆਪਣੇ ਮੁਰਸ਼ਿਦ ਤੇ ਪੂਰਾ ਭਰੋਸਾ ਰੱਖੋ ਉਹਨੇ ਤੁਹਾਡੇ ਲੇਖਾਂ 'ਚ ਬੜੀਆਂ ਖੁਸ਼ੀਆਂ ਲਿਖ ਦੇਣੀਆਂ ਕਬਰ ਆਉਣਾ ਤੁਸੀਂ ਤੁਹਾਡਾ ਸਮਾਂ ਵੀ ਆਣ ਹੀ ਵਾਲਾ ਐ ਦੁਨੀਆ ਸ਼ੁਰੂ ਤੋਂ ਹੀ ਭਗਤਾਂ ਦਾ ਮਜ਼ਾਕ ਬਣਾਉਂਦੀ ਆਈ ਹੈ ਪਰ ਯਾਦ ਰੱਖਣਾ ਜਵਾਬ ਭਗਤਾਂ ਨੂੰ ਦੇਣ ਦੀ ਲੋੜ ਨਹੀਂ ਪੈਂਦੀ ਉਨਾ ਦੇ ਸਾਰੇ ਜਵਾਬ ਪ੍ਰਮਾਤਮਾ ਆਪ ਦਿੰਦਾ ਤੁਸੀਂ ਚੰਗੇ ਰਾਹ ਦੇ ਤੁਰੇ ਹੋ ਬਾਕੀ ਸਭ ਮਾਲਕ ਦੇ ਛੱਡ ਦਿਓ ਉਹਨੇ ਆਪੇ ਲੈਣਾ ਜਿੱਥੇ ਲੈਣਾ